ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਚੱਲਿਆ ਤਿੰਨ ਚਾਰ ਇਤਿਹਾਸਕ ਥਾਵਾਂ ਦੇ ਦਰਸ਼ਨ ਕਰਨ। ਸੋ ਅੱਜ ਦਾ ਜਿਹੜਾ ਸਫ਼ਰ ਆ ਆਪਣਾ ਢਾਈ ਸੌ ਕਿਲੋਮੀਟਰ ਦਾ ਰਹੂਗਾ ਤੇ ਇਹ ਸਾਰਾ ਸਫ਼ਰ ਆਪਾਂ ਨੇ ਸਕੂਟਰ ਦੇ ਉੱਪਰ ਕਰਨਾ। ਸੋ ਕਿਰਪਾ ਕਰਕੇ ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਵੀ ਇਤਿਹਾਸਕ ਥਾਵਾਂ ਦੇ ਦਰਸ਼ਨ ਕਰਾਉਣਾ ਤੇ ਉੱਥੋਂ ਦੇ ਇਤਿਹਾਸ ਬਾਰੇ ਵੀ ਦੱਸੂਗਾ। ਸੋ ਚਲੋ ਜੀ, ਫਿਰ ਚੱਲਦੇ ਹਾਂ ਇਤਿਹਾਸਕ ਥਾਵਾਂ ਦੇ ਦਰਸ਼ਨ ਕਰਨ। ਲਓ ਜੀ, ਮੈਂ ਪਹੁੰਚ ਗਿਆ ਸ਼ਹਿਰ ਪੈਲ ਵਿਖੇ ਤੇ ਹੁਣ ਇੱਥੋਂ ਅੱਗੇ ਨੂੰ ਚੱਲੇ ਪਾਉਣਾ। ਤੇ ਹੁਣ ਮੈਂ ਪਹੁੰਚ ਗਿਆ ਜੀ ਪਿੰਡ ਕਢਾਣੀ ਕਲਾਂ ਵਿਖੇ। ਇਹ ਇੱਕ ਇਤਿਹਾਸਕ ਨਗਰ ਆ। ਇਸ ਪਿੰਡ ਵਿੱਚ ਕਈ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ ਵਿੱਚੋਂ ਇੱਕ ਗੁਰਦੁਆਰਾ ਸਾਹਿਬ ਵਿਖੇ ਬਵੰਜਾ ਕਲੀਆਂ ਵਾਲਾ ਜਿਹੜਾ ਚੋਲਾ ਸਾਹਿਬ ਆ, ਉਹ ਪਿਆ ਏ। ਤੇ ਹੁਣ ਮੈਂ ਪਹੁੰਚ ਗਿਆ ਜੀ ਪਿੰਡ ਛਪਾਰ ਵਿਖੇ, ਜਿੱਥੇ ਕਿ ਭਾਰੀ ਮੇਲਾ ਲੱਗਦਾ ਏ। ਸੋ ਹੁਣ ਮੈਂ ਪਹੁੰਚ ਗਿਆ ਜੀ ਸ਼ਹਿਰ ਰਾਏਕੋਟ ਵਿਖੇ। ਇੱਥੇ ਹੀ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਇਹ ਹੈ ਜੀ ਗੁਰਦੁਆਰਾ ਟਾਹਲੀਆਣਾ ਸਾਹਿਬ। ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਦੱਸਦਾ। ਇਹ ਹੈਗਾ ਜੀ ਇੱਥੋਂ ਦਾ ਐਂਟਰੀ ਗੇਟ ਤੇ ਇਸ ਗੁਰੂ ਘਰ ਦਾ ਜਿਹੜਾ ਇਤਿਹਾਸ ਆ, ਉਹ ਇਸ ਤਰ੍ਹਾਂ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉੱਨੀ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ, ਯਾਨੀ ਕਿ ਜਨਵਰੀ ਸਤਾਰਾਂ ਸੌ ਪੰਜ ਈਸਵੀ ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲ ਲੋਹੀ ਨਦੀ ਦੇ ਕੰਢੇ ਟਾਹਲੀ ਹੇਠ ਆਸਣ ਲਾ ਕੇ ਇਸ ਪਾਵਨ ਧਰਤੀ ਨੂੰ ਸੁਭਾਗਾ ਕੀਤਾ। ਦਿਨ ਚੜ੍ਹੇ ਰਾਏ ਕੱਲੇ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਆ ਗਿਆ ਤਾਂ ਗੁਰੂ ਜੀ ਨੇ ਨੂਰੇ ਨੂੰ ਦੁੱਧ ਛਕਾਉਣ ਦਾ ਹੁਕਮ ਕੀਤਾ। ਨੂਰੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੱਝਾਂ ਤਾਂ ਮੈਂ ਅੱਜ ਸਵੇਰੇ ਹੀ ਚੋ ਕੇ ਆਇਆ ਹਾਂ, ਦੁੱਧ ਜਿਹੜਾ ਘਰੋਂ ਲੈ ਆਉਂਦਾ ਹਾਂ।
ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਗੰਗਾ ਸਾਗਰ ਫੜ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰੇ ਨੇ ਹੁਕਮ ਮੰਨ ਕੇ ਦੁੱਧ ਚੋਣਾ ਸ਼ੁਰੂ ਕੀਤਾ ਤਾਂ ਨੂਰੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਔਸਰ ਝੋਟੀ ਨੇ ਦੁੱਧ ਦਿੱਤਾ ਤੇ ਦੋ ਸੌ ਅਠਾਸੀ ਛੇਕਾਂ ਵਾਲੇ ਬਰਤਨ ਗੰਗਾ ਸਾਗਰ ਵਿੱਚੋਂ ਦੁੱਧ ਦੁੱਧ ਡੁੱਲ੍ਹਿਆ ਵੀ ਨਾ। ਨੂਰੇ ਨੇ ਸਾਰੀ ਮਿੱਥਿਆ ਆਪਣੇ ਮਾਲਕ ਰਾਏ ਕੱਲੇ ਨੂੰ ਦੱਸੀ। ਰਾਏ ਕੱਲਾ ਉਸੇ ਵਕਤ ਗੁਰੂ ਦੇ ਚਰਨੀਂ ਆ ਲੱਗਾ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਕੋਈ ਸੇਵਾ ਦੱਸੋ। ਗੁਰੂ ਜੀ ਨੇ ਕਿਹਾ ਕਿ ਅਸੀਂ ਸਰਹੰਦ ਤੋਂ ਛੋਟੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਖਬਰ ਮੰਗਵਾਉਣੀ ਹੈ। ਰਾਏ ਕੱਲੇ ਨੇ ਇਹ ਕਾਰਜ ਨੂਰੇ ਨੂੰ ਸੌਂਪਿਆ ਤੇ ਜਲਦੀ ਕਰਨ ਅਤੇ ਵਾਪਸ ਆਉਣ ਲਈ ਵੀ ਕਿਹਾ। ਮਾਤਾ ਜੀ ਅਤੇ ਬੱਚਿਆਂ ਬਾਰੇ ਆਪਣੀ ਭੈਣ ਤੋਂ ਦੁੱਖਾਂ ਭਰੀ ਕਹਾਣੀ ਸੁਣ ਕੇ ਦੁਖੀ ਮਨ ਨਾਲ ਨੂਰੇ ਨੇ ਜਦ ਗੁਰੂ ਨੂੰ ਸਾਰੀ ਕਹਾਣੀ ਸੁਣਾਈ ਤਾਂ ਗੁਰੂ ਨੇ ਇਸ ਥਾਂ ਤੇ ਕਾਹੀ ਜਿਹੜਾ ਕਾਹੀ ਦਾ ਬੂਟਾ ਪੁੱਟੇ ਪੁੱਟਦੇ ਹੋਏ ਕਿਹਾ ਕਿ ਅੱਜ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ। ਉਸੇ ਸਮੇਂ ਸਾਰੀ ਸੰਗਤ ਚੁੱਪ ਰਹੀ ਅਤੇ ਬਾਅਦ ਵਿੱਚ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਤੇ ਰਹਿਮ ਕਰੋ। ਤਾਂ ਗੁਰੂ ਜੀ ਨੇ ਕਿਹਾ ਕਿ ਚੰਗਾ ਭਾਈ, ਤੁਸੀਂ ਸੇਵਾ ਕੀਤੀ ਹੈ, ਮਲੇਰਕੋਟਲੇ ਦਾ ਰਾਜ ਕਾਇਮ ਰਹੇਗਾ ਅਤੇ ਰਾਏ ਕੱਲੇ ਨੂੰ ਤਲਵਾਰ, ਗੰਗਾ ਸਾਗਰ ਅਤੇ ਰਹਿਲ ਬਖਸ਼ ਕੇ ਫਰਮਾਇਆ, ਜਦ ਤੱਕ ਸੇਵਾ ਕਰੋਗੇ ਰਾਜ ਕਾਇਮ ਰਹੇਗਾ। ਐਸਾ ਹੀ ਹੋਇਆ, ਜਦ ਤੱਕ ਸੇਵਾ ਕਰਦੇ ਰਹੇ ਰਾਜ ਕਾਇਮ ਰਿਹਾ। ਗੰਗਾ ਸਾਗਰ ਇਨਾਇਤ ਖਾਨ ਪਾਕਿਸਤਾਨ ਲੈ ਗਏ। ਗੁਰੂ ਸਾਹਿਬ ਨੇ ਇਸ ਸਥਾਨ ਤੇ ਤਿੰਨ ਦਿਨ ਉੱਨੀ, ਵੀਹ, ਇੱਕੀ ਪੋਹ ਵਿਸ਼ਰਾਮ ਕੀਤਾ। ਸੋ ਇਹ ਤੀ ਜੀ ਇਸ ਗੁਰੂ ਘਰ ਦਾ ਇਤਿਹਾਸ। ਸੋ ਇੱਥੇ ਹੋਰ ਵੀ ਕਈ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਫਿਰ ਤੁਹਾਨੂੰ ਅਗਲੀ ਵੀਡੀਓ ਵਿੱਚ ਦਰਸ਼ਨ ਕਰਾਵਾਂਗਾ। ਫਿਰ ਕਿਸੇ ਦਿਨ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗਾ ਤੇ ਉੱਥੋਂ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਦੱਸਾਂਗਾ।
ਸੋ ਹੁਣ ਆਪਾਂ ਅਗਲੇ ਗੁਰਦੁਆਰਾ ਸਾਹਿਬ ਚੱਲਦੇ ਹਾਂ ਤੇ ਉੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਦਾ। ਲਓ ਜੀ, ਹੁਣ ਮੈਂ ਪਹੁੰਚ ਗਿਆ ਗੁਰਦੁਆਰਾ ਅੜੀਸਰ ਸਾਹਿਬ ਵਿਖੇ, ਜਿਹੜਾ ਕਿ ਪਿੰਡ ਧੌਲੇ ਵਿਖੇ ਸੁਸ਼ੋਭਿਤ ਹੈ। ਸੋ ਇਸ ਗੁਰੂ ਘਰ ਦਾ ਇਤਿਹਾਸ ਇਸ ਤਰ੍ਹਾਂ ਹੈ। ਗੁਰੂ ਜੀ ਨੌਵੇਂ ਗੁਰੂ ਜੀ ਗੁਰੂ ਤੇਗ ਬਹਾਦਰ ਜੀ ਕੱਚੇ ਗੁਰੂ ਸਰ ਤੋਂ ਚੱਲ ਕੇ ਇਸ ਸਥਾਨ ਤੇ ਆਏ ਸੀ। ਪਿੰਡ ਧੌਲੇ ਦੇ ਜੂਹ ਸੀ ਕਿ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ, ਤਾਂ ਗੁਰੂ ਸਾਹਿਬ ਜੀ ਨੂੰ ਸੰਗਤ ਨੇ ਪੁੱਛਿਆ, ਘੋੜਾ ਅੜੀ ਪੈ ਗਿਆ ਏ, ਇਹ ਕੀ ਕਾਰਨ ਏ? ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਘੋੜਾ ਅੜੀ ਪੈ ਗਿਆ, ਇੱਥੇ ਤੁਰਕ ਮੁਸਲਮਾਨ ਜ਼ਿਮੀਂਦਾਰਾਂ ਦਾ ਤਮਾਕੂ ਦਾ ਖੇਤ ਏ, ਕਿਸੇ ਸਮੇਂ ਇਹ ਵੀ ਗੁਰੂ ਦੇ ਸਿੱਖ ਹੋਣਗੇ ਅਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਜੋ ਵੀ ਸ਼ਰਧਾਲੂ ਸੁੱਖਾ ਸੁੱਖਣਗੇ, ਉਹਨਾਂ ਦੇ ਅੜੇ ਕੰਮ ਸਿਮਰਨਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਸਾਹਿਬ ਇਸ ਸਥਾਨ ਤੋਂ ਸੋਹੀਆਣਾ ਸਾਹਿਬ ਚਲੇ ਗਏ। ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਅਤੇ ਜਥੇਦਾਰ ਬਾਬਾ ਕਰਨੈਲ ਸਿੰਘ ਜੀ ਨੇ ਚੌਵੀ ਦਸੰਬਰ ਉੱਨੀ ਸੌ ਸਤਾਨਵੇਂ ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਸੋ ਇਹ ਤੀ ਜੀ ਇਸ ਗੁਰੂ ਘਰ ਦਾ ਇਤਿਹਾਸ।
ਸੋ ਬਹੁਤ ਸਾਰੀ ਸੰਗਤ ਇੱਥੇ ਇਸ ਗੁਰੂ ਘਰ ਨਤਮਸਤਕ ਹੁੰਦੀ ਆ। ਐਤਵਾਰ ਨੂੰ ਸਭ ਤੋਂ ਜ਼ਿਆਦਾ ਇੱਥੇ ਇਕੱਠ ਹੁੰਦਾ। ਸੋ ਜਿਹੜੇ ਲੋਕਾਂ ਦੇ ਅੜੇ ਹੋਏ ਕੰਮ ਹੁੰਦੇ ਨੇ, ਉਹ ਇੱਥੇ ਆ ਕੇ ਸੁੱਖਣਾ ਸੁੱਖਦੇ ਨੇ। ਸੋ ਉਹਨਾਂ ਦੇ ਕਾਰਜ ਜਿਹੜੇ ਨੇ ਉਹ ਸੰਪੂਰਨ ਹੁੰਦੇ ਨੇ। ਸੋ ਜਿਨ੍ਹਾਂ ਦੇ ਕਾਰਜ ਸੰਪੂਰਨ ਹੁੰਦੇ ਨੇ, ਉਹ ਇੱਥੇ ਲੱਡੂਆਂ ਦਾ ਪ੍ਰਸਾਦ ਚੜਾਉਂਦੇ ਨੇ। ਸੋ ਜਿਹੜਾ ਵੀ ਸੱਚੇ ਮਨੋਂ ਇਸ ਗੁਰੂ ਘਰ ਆਉਂਦਾ ਏ, ਉਸ ਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੁੰਦੀਆਂ ਨੇ। ਸੋ ਇੱਥੇ ਐਤਵਾਰ ਨੂੰ ਬਹੁਤ ਹੀ ਭਾਰੀ ਇਕੱਠ ਹੁੰਦਾ ਏ, ਕਿਉਂਕਿ ਛੁੱਟੀ ਹੋਣ ਕਰਕੇ ਇਸ ਗੁਰੂ ਘਰ ਲੋਕ ਜ਼ਿਆਦਾ ਆਉਂਦੇ ਨੇ। ਸੋ ਹਰੇਕ ਦਿਨ ਹੀ, ਵੈਸੇ ਤਾਂ ਹਰੇਕ ਦਿਨ ਹੀ ਇੱਥੇ ਇਕੱਠ ਰਹਿੰਦਾ ਏ, ਪਰ ਐਤਵਾਰ ਨੂੰ ਕੁਛ ਜ਼ਿਆਦਾ ਹੀ ਇਕੱਠ ਇੱਥੇ ਸੰਗਤਾਂ ਦਾ ਹੁੰਦਾ ਏ। ਸੋ ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਆ ਆਉਂਦੀ ਆ ਅਤੇ ਇਸ ਗੁਰੂ ਘਰ ਦੇ ਦਰਸ਼ਨ ਕਰਦੀ ਆ।